The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
ਉੱਨੀ ਫਰਵਰੀ ਵੀਹ ਸੌ ਛੱਬੀ, ਦਿਨ ਵੀਰਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਫੱਗਣ ਮਹੀਨੇ ਦੀ ਅੱਠ ਤਰੀਕ ਹੈ ਜੀ। ਸੈਮਿਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕੈਲਗਰੀ 'ਚ ਹੋਈਆਂ ਦੋ ਗ੍ਰਿਫਤਾਰੀਆਂ ਦੀ, ਅ, ਫਿਰੌਤੀਆਂ ਅਤੇ ਗੱਡੀ ਚੋਰੀ ਦਾ ਮਾਮਲਾ ਦੱਸਿਆ ਜਾ ਰਿਹਾ। ਇਸ ਦੇ ਨਾਲ ਹੀ ਭਾਈ ਹਰਦੀਪ ਸਿੰਘ ਨਿੱਝਰ ਕਤਲकांड ਦੇ ਵਿੱਚ ਅਦਾਲਤ ਤੋਂ ਅਹਿਮ ਸਬੂਤ ਪਾਸੇ ਰੱਖਣ ਦੀ ਗੱਲ ਜਿਹੜੀ ਹੈ ਕੀਤੀ ਜਾ ਰਹੀ ਹੈ। ਪੂਰਾ ਮਾਮਲਾ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਅਮਰੀਕਾ ਦੇ ਵਿੱਚ ਸਿੱਖ ਜਥੇਬੰਦੀਆਂ ਨੇ ਰਾਅ ਦੇ ਅਧਿਕਾਰੀ ਵਿਕਾਸ ਯਾਦਵ ਦੀ ਅਮਰੀਕਾ ਹਵਾਲਗੀ ਮੰਗੀ ਹੈ। ਇਸ ਸੰਬੰਧੀ ਉਹਨਾਂ ਨੇ ਟਰੰਪ ਪ੍ਰਸ਼ਾਸਨ ਨੂੰ ਚਿੱਠੀ ਲਿਖੀ ਹੈ। ਇਸ ਦੇ ਨਾਲ ਹੀ ਉਸ ਡਰਾਈਵਰ ਦੀ ਗੱਲ ਕਰਾਂਗੇ, ਉਹ ਟਰੱਕ ਚਾਲਕ ਹੈ ਜਿਹਨੇ ਇੰਡੀਆਨਾ ਦੇ ਵਿੱਚ ਇੱਕ ਹਾਦਸੇ ਨੂੰ ਅੰਜਾਮ ਦਿੱਤਾ, ਫੜਿਆ ਗਿਆ ਆ। ਤੇ ਨਾਲ ਹੀ ਗੱਲ ਹੋਣੀ ਹੈ ਭਾਰਤ ਦੇ ਭਾਰਤੀ ਮੂਲ ਦੇ ਇੱਕ ਅਮਰੀਕਨ ਅਧਿਕਾਰੀ ਦੀ, ਜਿਹਨੂੰ ਕਿ ਫਰਾਡ ਦੇ ਮਾਮਲੇ ਵਿੱਚ ਦੋਸ਼ੀ ਐਲਾਨਿਆ ਗਿਆ। ਐਪਸਟਨ ਫਾਈਲ ਦੀ ਗੱਲ ਅਖੀਰ ਵਿੱਚ ਕਰਾਂਗੇ, ਜਿਹੜੀ ਕਿ ਜਾਂਚ ਹੁਣ ਸ਼ਾਹੀ ਘਰਾਣੇ ਤੱਕ ਪਹੁੰਚ ਚੁੱਕੀ ਆ। ਅ, ਪ੍ਰਿੰਸ ਚਾਰਲਸ ਦੇ, ਕਿੰਗ ਚਾਰਲਸ ਦੇ ਭਰਾ ਦੀ ਗ੍ਰਿਫਤਾਰੀ ਹੋ ਚੁੱਕੀ ਆ। ਪੂਰੀ ਖਬਰ ਤੁਹਾਨੂੰ ਦੱਸਾਂਗੇ ਤੇ ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਣੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦਾ ਸੂਬਾ ਅਲਬਰਟਾ, ਅਲਬਰਟਾ ਦਾ ਸ਼ਹਿਰ ਕੈਲਗਰੀ, ਉੱਥੋਂ ਦੀ ਪੁਲਿਸ ਨੇ ਇੱਕ Punjabi ਵਿਅਕਤੀ ਅਤੇ ਇੱਕ ਪੰਜਾਬਣ ਔਰਤ ਦੇ ਉੱਤੇ ਚਾਰਜਸ ਲਾਏ ਨੇ। ਫਿਰੌਤੀਆਂ ਅਤੇ ਗੱਡੀ ਖੋਹਣ ਦੇ ਮਾਮਲੇ ਵਿੱਚ ਦੋਹਾਂ ਜਣਿਆਂ ਨੂੰ ਚਾਰਜ ਕੀਤਾ ਗਿਆ। ਪੁਲਿਸ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਕ ਸਤੰਬਰ ਵੀਹ ਸੌ ਪੱਚੀ ਦੀ ਗੱਲ ਹੈ ਕਿ ਇੱਕ ਔਰਤ ਵੱਲੋਂ ਉਹਨਾਂ ਦੇ ਨਾਲ ਸੰਪਰਕ ਕੀਤਾ ਗਿਆ ਕਿ ਉਹਨੂੰ ਧਮਕੀਆਂ ਆ ਰਹੀਆਂ, ਉੱਤੋਂ ਫਿਰੌਤੀ ਦੇ ਵਜੋਂ ਪੈਸੇ ਮੰਗੇ ਜਾ ਰਹੇ ਆ ਤੇ ਉਹਦੀ ਸੁਰੱਖਿਆ ਨੂੰ ਖਤਰਾ ਆ। ਤੇ ਉਹਨੇ ਇਹ ਵੀ ਦੱਸਿਆ ਕਿ ਵੀਹ ਸੌ ਚੌਵੀ ਤੋਂ ਇਹ ਸਾਰਾ ਕੁਝ ਵਾਪਰਿਆ ਆ, ਪਰ ਉਹ ਵੀਹ ਸੌ ਪੱਚੀ ਦੇ ਵਿੱਚ ਅੱਕ ਕੇ ਇਹ ਸ਼ਿਕਾਇਤ ਕਰ ਰਹੀ ਆ। ਕੈਲਗਰੀ ਪੁਲਿਸ ਵੱਲੋਂ ਇਹਦੀ ਜਾਂਚ ਕੀਤੀ ਗਈ। ਜਾਂਚ ਕਰਨ ਤੋਂ ਬਾਅਦ ਹੁਣ ਪੁਲਿਸ ਨੇ ਇਹ ਲੱਭਿਆ ਕਿ ਛੇ ਥਾਂ ਛੇ ਵਾਰ ਉਹਨੂੰ ਜਿਹੜਾ ਧਮਕਾਉਣ ਦੀ ਕੋਸ਼ਿਸ਼ ਹੋਈ ਆ। ਅਗਸਤ ਤੋਂ ਲੈ ਕੇ ਅਕਤੂਬਰ ਵੀਹ ਸੌ ਚੌਵੀ ਦੇ ਦਰਮਿਆਨ ਉਹ ਤੋਂ ਪੈਸੇ ਮੰਗੇ ਗਏ ਆ। ਹਾਲਾਂਕਿ ਜਿਹੜਾ ਧਮਕਾਉਣ ਵਾਲਾ ਆ ਤੇ ਜਿਹੜੇ ਪੀੜਤ ਆ ਉਹ ਇੱਕ ਦੂਜੇ ਨੂੰ ਜਾਣਦੇ ਆ, ਪਰ ਮੰਗ ਇਹ ਕੀਤੀ ਗਈ ਕਿ ਪੈਸੇ ਦਿੱਤੇ ਜਾਣ ਜਾਂ ਕੁਝ ਹੋਰ ਮਹਿੰਗੀਆਂ ਵਸਤਾਂ ਦਿੱਤੀਆਂ ਜਾਣ, ਅਦਰਵਾਈਜ਼ ਉਹਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਆ। ਸੋ ਜਿਹੜੀ ਇਹ ਜਾਂਚ ਕੈਲਗਰੀ ਪੁਲਿਸ ਵੱਲੋਂ ਕੀਤੀ ਗਈ ਇਸ ਮਾਮਲੇ ਵਿੱਚ ਉਹਨਾਂ ਨੇ ਸੈਂਤੀ ਸਾਲਾਂ ਦੇ ਜਸਪ੍ਰੀਤ ਸਿੰਘ ਗਿੱਲ ਨੂੰ, ਜੋ ਕਿ ਕੈਲਗਰੀ ਦਾ ਹੀ ਰਹਿਣ ਵਾਲਾ, ਚਾਰਜ ਕੀਤਾ ਆ। ਇਹਦੇ ਉੱਤੇ ਐਕਸਟੋਰਸ਼ਨ ਦੇ ਛੇ ਚਾਰਜਸ ਲਾਏ ਗਏ ਆ ਤੇ ਦਸ ਅਪ੍ਰੈਲ ਵੀਹ ਸੌ ਛੱਬੀ ਨੂੰ ਉਹਨੂੰ ਕੈਲਗਰੀ ਅਦਾਲਤ 'ਚ ਪੇਸ਼ ਕੀਤਾ ਜਾਊਗਾ। ਇਸ ਦੇ ਨਾਲ ਹੀ ਹਰਪ੍ਰੀਤ ਕੌਰ ਗਿੱਲ, ਉਮਰ ਅਠਾਈ ਸਾਲ, ਇਹ ਵੀ ਕੈਲਗਰੀ ਦੀ ਰਹਿਣ ਵਾਲੀ ਆ। ਇਹਨੂੰ ਫਰਾਡ ਅਤੇ ਗੱਡੀ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਨਾਲ ਹੀ ਚਾਰਜ ਕੀਤਾ ਗਿਆ ਹੈ ਤੇ ਛੇ ਅਪ੍ਰੈਲ ਵੀਹ ਸੌ ਛੱਬੀ ਨੂੰ ਇਹਦੀ ਅਦਾਲਤ ਵਿੱਚ ਪੇਸ਼ੀ ਹੋਣੀ ਹੈ। ਸੋ ਇਹ ਦੋਨੇ ਗਿੱਲ ਨੇ, ਇੱਕ ਹਰਪ੍ਰੀਤ ਕੌਰ ਗਿੱਲ ਆ, ਦੂਜਾ ਜਸਪ੍ਰੀਤ ਸਿੰਘ ਗਿੱਲ ਆ। ਇਹਨਾਂ ਦਾ ਆਪਸ ਵਿੱਚ ਕੀ ਸੰਬੰਧ ਆ, ਇਸ ਬਾਰੇ ਪੁਲਿਸ ਨੇ ਹਜੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ, ਪਰ ਇੰਨਾ ਜ਼ਰੂਰ ਦੱਸਿਆ ਕਿ ਜਿਹੜੀ ਪੀੜਤ ਔਰਤ ਆ ਉਹ ਤੇ ਇਹ ਇੱਕ ਦੂਜੇ ਨੂੰ ਜਾਣਦੇ ਸੀ ਤੇ ਹੁਣ ਅਦਾਲਤੀ ਕਾਰਵਾਈ ਦੌਰਾਨ ਹੋਰ ਗੱਲ ਬਾਹਰ ਨਿਕਲੂਗੀ। ਪਰ ਪੁਲਿਸ ਨੇ ਨਾਲ ਇਹ ਵੀ ਕਲੀਅਰ ਕੀਤਾ ਕਿ ਜਿਹੜੀਆਂ ਵੈਸੇ ਫਿਰੌਤੀ ਦੀਆਂ ਵਾਰਦਾਤਾਂ ਹੋ ਰਹੀਆਂ, ਗੋਲੀਆਂ ਚਲਾਈਆਂ ਜਾ ਰਹੀਆਂ ਜਾਂ ਭਾਰਤੀ ਗੈਂਗਾਂ ਦੇ ਨਾਲ ਰਿਲੇਟਡ ਫਿਰੌਤੀ ਦੀਆਂ ਕਾਰਵਾਈਆਂ ਆ, ਇਹ ਉਹਨਾਂ ਤੋਂ ਇੱਕ ਵੱਖਰਾ ਮਾਮਲਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਦੇ ਨਿਆਂ ਵਿਭਾਗ ਦੀ। Canada ਦੇ ਜਸਟਿਸ ਡਿਪਾਰਟਮੈਂਟ ਵੱਲੋਂ ਵੀਹ ਸੌ ਤੇਈ ਦੇ ਵਿੱਚ ਕੈਨੇਡੀਅਨ ਸਿੱਖ ਆਗੂ ਭਾਈ ਹਰਦੀਪ ਸਿੰਘ ਨਿੱਝਰ, ਜਿਨ੍ਹਾਂ ਨੂੰ ਸਰੀ ਗੁਰਦੁਆਰਾ ਸਾਹਿਬ ਦੀ ਹੱਦ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀਗਾ, ਚਾਰ ਜਣੇ ਇਸ ਮਾਮਲੇ ਵਿੱਚ ਫੜੇ ਹੋਏ ਆ, ਮੁਕੱਦਮਾ ਚੱਲ ਰਿਹਾ ਆ। ਇਸ ਸੰਬੰਧੀ ਕੁਝ ਜਾਣਕਾਰੀ ਅਦਾਲਤ ਵਿੱਚੋਂ ਲਾਂਭੇ ਰੱਖਣ ਦੀ ਗੱਲ ਜਿਹੜੀ ਆ ਕੀਤੀ ਜਾ ਰਹੀ ਆ, ਜਾਣਕਾਰੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਭਾਈ ਹਰਦੀਪ ਸਿੰਘ ਨਿੱਝਰ ਦੇ ਕਥਿਤ ਕਾਤਲਾਂ ਦੇ ਮੁਕੱਦਮੇ ਵਿੱਚ ਕੁਝ ਸਬੂਤ ਨੇ ਜਿਹੜੇ ਕਿ ਇਹ ਕਿਹਾ ਜਾ ਰਿਹਾ ਕਿ ਬੜੇ ਅਹਿਮ ਨੇ। ਪਰ Canada ਦੇ ਅਟਾਰਨੀ ਜਨਰਲ ਦੀ ਨੁਮਾਇੰਦਗੀ ਕਰਨ ਵਾਲੇ ਵਕੀਲਾਂ ਨੇ ਫੈਡਰਲ ਅਦਾਲਤ ਵਿੱਚ ਅਰਜ਼ੀ ਦਿੱਤੀ ਹੈ ਕਿ ਇਹ ਜਾਣਕਾਰੀ ਗੁਪਤ ਰੱਖੀ ਜਾਵੇ। ਜੇਕਰ ਇਹ ਜਾਣਕਾਰੀ ਪਬਲਿਕ ਹੋ ਗਈ ਤਾਂ ਇਹਦੇ ਨਾਲ ਅੰਤਰਰਾਸ਼ਟਰੀ ਸਬੰਧਾਂ ਵਿੱਚ ਵਿਗਾੜ ਪੈ ਸਕਦਾ ਹੈ ਤੇ ਨਾਲ ਦੀ ਨਾਲ ਨੈਸ਼ਨਲ ਸਿਕਿਉਰਿਟੀ ਵੀ ਖਤਰੇ ਵਿੱਚ ਪੈ ਸਕਦੀ ਹੈ, Canada ਦੀ ਰਾਸ਼ਟਰੀ ਸੁਰੱਖਿਆ ਨੂੰ ਨੁਕਸਾਨ ਪਹੁੰਚ ਸਕਦਾ। ਸੋ ਇਹ ਕੇਸ ਇਸ ਕਰਕੇ ਬਹੁਤ ਅਹਿਮ ਹੈ ਕਿ ਚਾਰ ਵਿਅਕਤੀ ਤਾਂ ਫੜੇ ਹੋਏ ਆ, ਉਹ ਇਸ ਵੇਲੇ ਜੇਲ੍ਹ ਵਿੱਚ ਆ, ਫਸਟ ਡਿਗਰੀ ਮਰਡਰ ਦੇ ਚਾਰਜਿਸ ਉਹਨਾਂ ਦੇ ਉੱਤੇ ਲੱਗੇ ਹੋਏ ਆ, ਮੁਕੱਦਮਾ ਚੱਲ ਰਿਹਾ ਆ। ਪਰ ਜਿਹੜੀ Canada ਦੇ ਸਿੱਖ ਨੇ ਜਾਂ ਸਿੱਖ ਜਥੇਬੰਦੀਆਂ ਨੇ, ਉਹ ਇਹ ਕਹਿੰਦੇ ਆ ਕਿ ਇਹਨਾਂ ਨੂੰ ਹਾਇਰ ਕਿਹਨੇ ਕੀਤਾ, ਇਹ ਕੰਮ ਕਰਵਾਉਣ ਦੇ ਵਾਸਤੇ ਇਹਨਾਂ ਨੂੰ ਪੈਸੇ ਕਿਹਨੇ ਦਿੱਤੇ, ਪਿੱਛੋਂ ਇਸ਼ਾਰਾ ਕਿਹਨੇ ਦਿੱਤਾ, ਗੱਲ ਉੱਥੇ ਤੱਕ ਜਾਣੀ ਚਾਹੀਦੀ ਹੈ। ਕਿਉਂਕਿ Canada ਦੇ ਵਿੱਚ ਰਹਿ ਰਹੇ ਕੈਨੇਡੀਅਨ ਸਿੱਖਾਂ ਨੂੰ ਇਸ ਕਰਕੇ ਚੁੱਪ ਕਰਵਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿਉਂਕਿ ਉਹ ਭਾਰਤ ਦੇ ਵਿੱਚ ਆਪਣਾ ਆਜ਼ਾਦ ਮੁਲਕ ਮੰਗਦੇ ਆ। ਸੋ ਫੈਡਰਲ ਵਕੀਲ ਵੱਲੋਂ ਅਦਾਲਤ ਨੂੰ ਇਹ ਕਹਿਣਾ ਕਿ ਰਾਸ਼ਟਰੀ ਸੁਰੱਖਿਆ ਨੂੰ ਖਤਰਾ ਹੋ ਸਕਦਾ, ਅੰਤਰਰਾਸ਼ਟਰੀ ਸੰਬੰਧਾਂ ਦੇ ਵਿੱਚ ਵਿਗਾੜ ਹੋ ਸਕਦਾ, ਇਸ ਕਰਕੇ ਜਿਹੜੀ ਇਹ ਜਾਣਕਾਰੀ ਸਾਂਝੀ ਨਾ ਕੀਤੀ ਜਾਵੇ, ਪਬਲਿਕ ਨਾ ਕੀਤੀ ਜਾਵੇ, ਇਹਦੇ ਕਾਫੀ ਜਿਹੜਾ ਹੁਣ ਤੌਖਲੇ ਖੜ੍ਹੇ ਕਰ ਦਿੱਤੇ ਆ। ਕਿਉਂਕਿ ਪਹਿਲਾਂ ਜਾਣਕਾਰੀ ਇਹ ਬਾਹਰ ਆ ਚੁੱਕੀ ਆ ਕਿ ਇੰਗਲੈਂਡ ਦੀਆਂ ਖੁਫੀਆ ਏਜੰਸੀਆਂ ਨੇ Canada ਸਰਕਾਰ ਨੂੰ ਇੱਕ ਗੁਪਤ ਜਾਣਕਾਰੀ ਦਿੱਤੀ ਸੀ, ਜਿਹਦੇ ਵਿੱਚ ਦੋ ਭਾਰਤੀ ਏਜੰਟ ਜਿਹੜੇ ਸੀ ਉਹ ਆਪਸ ਵਿੱਚ ਗੱਲਾਂ ਬਾਤਾਂ ਕਰ ਰਹੇ ਸੀਗੇ ਕਿ ਅਸੀਂ ਆਹ ਆਹ ਬੰਦੇ Canada ਦੇ ਵਿੱਚ ਕਤਲ ਕਰਨੇ ਆ, ਇੰਗਲੈਂਡ ਦੇ ਵਿੱਚ ਕੁਝ ਨਾਂ ਲਏ ਗਏ ਸੀ। ਸਮਝਿਆ ਇਹ ਜਾ ਰਿਹਾ ਕਿ ਉਹ ਜਾਣਕਾਰੀ ਭਾਈ ਹਰਦੀਪ ਸਿੰਘ ਨਿੱਝਰ ਬਾਰੇ ਸੀਗੇ ਤੇ ਉਹ ਜਾਣਕਾਰੀ ਆਉਣ ਤੋਂ ਬਾਅਦ ਹੀ Canada ਦੀ ਪਾਰਲੀਮੈਂਟ ਵਿੱਚ ਖੜ੍ਹ ਕੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਭਾਰਤ ਦੇ ਉੱਤੇ ਦੋਸ਼ ਲਾਏ ਸੀ। ਇਹ ਵੀ ਸਮਝਿਆ ਜਾ ਰਿਹਾ ਕਿ ਦੋਵੇਂ ਜਣੇ ਇੰਗਲੈਂਡ ਦੇ ਵਿੱਚ ਜਿਹੜੇ ਕਿ ਇੰਗਲੈਂਡ ਦੀਆਂ ਖੁਫੀਆ ਏਜੰਸੀਆਂ ਨੇ ਟੈਪ ਕੀਤੇ, ਉਹੀ ਨੇ ਜਿਨ੍ਹਾਂ ਦੇ ਉੱਤੇ ਭਾਈ ਅਵਤਾਰ ਸਿੰਘ ਖੰਡਾ ਨੂੰ ਇੰਗਲੈਂਡ ਵਿੱਚ ਜ਼ਹਿਰ ਦੇ ਕੇ ਮਾਰਨ ਦਾ ਦੋਸ਼ ਲੱਗ ਰਿਹਾ ਆ। ਸੋ ਇਹ ਵੀ ਕਿਹਾ ਜਾ ਰਿਹਾ ਕਿ ਉਸ ਵੇਲੇ ਦੇ ਰਾਅ ਦੇ ਮੁਖੀ ਸਾਮੰਤ ਗੋਇਲ ਤੇ ਇੰਗਲੈਂਡ ਦੇ ਇਹਨਾਂ ਦੋਹਾਂ ਏਜੰਟਾਂ ਦੇ ਵਿਚਾਲੇ ਕੜੀਆਂ ਜੁੜੀਆਂ ਹੋਈਆਂ ਸੀ, ਜਿਨ੍ਹਾਂ ਦੇ ਉੱਤੇ ਭਾਈ ਅਵਤਾਰ ਸਿੰਘ ਖੰਡਾ ਨੂੰ ਮਾਰਨ ਦਾ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਤੇ ਇਹ ਫੜੇ ਜਾਣ ਦੇ ਉੱਤੇ ਦੋਹਾਂ ਨੂੰ ਇੰਗਲੈਂਡ ਵਿੱਚੋਂ ਬਾਹਰ ਵੀ ਕੱਢ ਦਿੱਤਾ ਗਿਆ ਸੀਗਾ। ਸੋ ਜਿਸ ਤਰੀਕੇ ਦੇ ਨਾਲ ਹੁਣ Canada ਸਰਕਾਰ, ਅਟਾਰਨੀ ਜਨਰਲ ਦਾ ਅਫਸਰ ਦਫ਼ਤਰ ਇਹ ਕਹਿ ਰਿਹਾ ਵੀ ਇਹ ਜਾਣਕਾਰੀ ਜੋ ਜਾਪਦੀ ਹੈ ਵੀ ਇਹੀ ਆ, ਇਹਨੂੰ ਬਾਹਰ ਰੱਖਿਆ ਜਾਵੇ, ਤੇ ਇੱਕ ਤਰੀਕੇ ਦੇ ਨਾਲ ਇਹ ਜਿਹੜੇ ਭਾਰਤੀ ਏਜੰਟਾਂ ਦੀ ਸਿੱਧੀ ਸ਼ਮੂਲੀਅਤ ਆ ਉਹਨੂੰ ਬਚਾਉਣ ਦੀ ਕਾਰਵਾਈ ਪ੍ਰਤੀਤ ਹੋ ਰਹੀ ਆ। ਤੇ ਕੁੱਲ ਮਿਲਾ ਕੇ ਸਿੱਖ ਜਥੇਬੰਦੀਆਂ ਨੂੰ ਸਥਾਨਕ ਜਿਹੜੀਆਂ ਨੇ ਉਹ ਇਹ ਲੱਗ ਰਿਹਾ ਕਿ ਜਿਹੜੇ ਚਾਰ ਜਣੇ ਫੜੇ ਹੋਏ ਆ, ਇੱਥੇ ਗੱਲ ਨਿਬੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਹਨਾਂ ਨੂੰ ਭੇਜਿਆ ਕਿਹਨੇ ਆ, ਪਿੱਛੇ ਸਾਜ਼ਿਸ਼ ਕਿਹਨੇ ਘੜੀ ਆ, ਉੱਥੇ ਤੱਕ ਗੱਲ ਨਹੀਂ ਲਿਜਾਣ ਦਿੱਤੀ ਜਾ ਰਹੀ। ਅੰਤਰਰਾਸ਼ਟਰੀ ਸੰਬੰਧਾਂ ਅਤੇ ਰਾਸ਼ਟਰੀ ਸੁਰੱਖਿਆ ਨੂੰ ਖਤਰਾ, ਇਹਦਾ ਮਤਲਬ ਕਹਿੰਦੇ ਵੀ ਇਹੀ ਨਿਕਲਦਾ ਆ। ਇੱਕ ਪਾਸੇ ਇਹ ਗੱਲ ਚੱਲ ਰਹੀ ਹੈ, ਦੂਜੇ ਪਾਸੇ ਅਮਰੀਕਾ ਦੇ ਵਿੱਚ ਭਾਰਤੀ ਏਜੰਟ ਨਿਖਿਲ ਗੁਪਤਾ ਫੜਿਆ ਜਾ ਚੁੱਕਾ ਸੀ। ਉਹਨੇ ਹੁਣ ਆਪਣਾ ਜੁਰਮ ਵੀ ਕਬੂਲ ਕਰ ਰਿਹਾ ਕਿ ਭਾਰਤ ਤੋਂ ਉਹਨੂੰ ਜਿਹੜੀਆਂ ਇਹ ਇੰਸਟਰਕਸ਼ਨਸ ਮਿਲ ਰਹੀਆਂ ਸੀਗੀਆਂ, ਬਕਾਇਦਾ ਦਸਤਾਵੇਜ਼ ਜਿਹੜੇ ਅਮਰੀਕੀ ਅਦਾਲਤ ਵਿੱਚ ਪੇਸ਼ ਕੀਤੇ ਗਏ ਆ, ਉਹ ਇਸ ਗੱਲ ਦਾ ਸਬੂਤ ਆ। ਵਿਕਾਸ ਯਾਦਵ ਦਾ ਨਾਂ ਆ ਚੁੱਕਾ, ਰਾਅ ਦੇ ਦਫ਼ਤਰ ਦਾ ਗੱਲ ਆ ਚੁੱਕਾ, ਕੈਬਨਿਟ ਸੈਕਟਰੀਏਟ ਦਾ ਜਿਹੜਾ ਜ਼ਿਕਰ ਉਹਦੇ ਵਿੱਚ ਕੇਸ 'ਚ ਆ ਚੁੱਕਾ ਆ, ਤੇ ਸਭ ਤੋਂ ਵੱਡੀ ਗੱਲ ਕਿ ਨਿਖਿਲ ਗੁਪਤਾ ਸਾਰਾ ਕੁਝ ਆਪਣੇ ਅਦਾਲਤੀ ਜੁਰਮਾਂ ਦੇ ਵਿੱਚ ਕਬੂਲ ਕਰ ਚੁੱਕਾ ਆ। ਸੋ ਜੇ ਸਬੂਤ ਸਾਰੇ ਅਮਰੀਕਾ ਦੇ ਕੋਲ ਪਏ ਆ, ਸਬੂਤ ਸਾਰੇ ਜਿਹੜੇ ਹੋਰ ਬਾਹਰ ਆ ਚੁੱਕੇ ਆ, ਤਾਂ ਫਿਰ Canada ਸਰਕਾਰ ਜਿਹੜੀ ਆ ਕਿਤੇ ਨਾ ਕਿਤੇ ਭਾਰਤ ਨਾਲ ਆਪਣੇ ਵਪਾਰਕ ਸੰਬੰਧ ਬਚਾਉਣ ਦੇ ਚੱਕਰ ਦੇ ਵਿੱਚ ਇਹ ਬੇਇਨਸਾਫੀ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਜੋ ਕਿ ਕੈਨੇਡੀਅਨ ਕਾਨੂੰਨ ਦੇ ਹੱਥ ਵੱਢਣ ਦੇ ਬਰਾਬਰ ਗੱਲ ਹੋ ਸਕਦੀ ਆ। ਇਹ ਇੱਥੋਂ ਦੀਆਂ ਲੋਕਲ ਸਿੱਖ ਜਥੇਬੰਦੀਆਂ ਦਾ ਕਹਿਣਾ ਆ। ਵਰਲਡ ਸਿੱਖ ਆਰਗੇਨਾਈਜੇਸ਼ਨ, ਸਿੱਖ ਫੈਡਰੇਸ਼ਨ ਦੋਵਾਂ ਜਥੇਬੰਦੀਆਂ ਵੱਲੋਂ ਅੱਡ ਅੱਡ ਬਿਆਨ ਜਿਹੜੇ ਆ ਭੇਜੇ ਗਏ ਆ। ਉਹਨਾਂ ਨੇ ਇਹੀ ਕਿਹਾ ਕਿ ਜਿਹੜੀ ਸਾਡੀ ਸਰਕਾਰ ਆ, ਯਾਨੀ ਕਿ Canada ਸਰਕਾਰ ਆ, ਉਹ ਭਾਰਤ ਨਾਲ ਬਿਨਾਂ ਜਵਾਬਦੇਹੀ ਲਿਆਂ ਸੰਬੰਧ ਸੁਧਾਰ ਰਹੀ ਆ, ਰਿਸ਼ਤੇ ਜਿਹੜੇ ਆ ਦੁਬਾਰਾ ਰੀਸੈਟ ਕਰ ਰਹੀ ਆ। ਤੇ ਹੁਣ ਸੰਕੇਤ ਇਹ ਮਿਲ ਰਹੇ ਆ ਕਿ ਭਾਈ ਹਰਦੀਪ ਸਿੰਘ ਨਿੱਝਰ ਕਤਲकांड ਦੇ ਵਿੱਚ ਪਾਰਦਰਸ਼ਤਾ ਜਿਹੜੀ ਆ ਉਹ ਨਹੀਂ ਰੱਖੀ ਜਾ ਰਹੀ, ਜੋ ਕਿ ਫੈਸਲਿਆਂ ਨੂੰ ਪ੍ਰਭਾਵਿਤ ਕਰ ਸਕਦੀ ਆ। ਡਬਲਿਊ ਐਸ ਓ ਦੇ ਪ੍ਰੈਜ਼ੀਡੈਂਟ ਸਰਦਾਰ ਦਾਨਿਸ਼ ਸਿੰਘ ਨੇ ਕਿਹਾ ਕਿ ਇਹ ਬਹੁਤ ਗਲਤ ਕਦਮ ਹੋ ਸਕਦਾ ਆ। ਉਹਨਾਂ ਨੇ ਕਿਹਾ ਕਿ ਇਨਸਾਫ ਕੋਈ ਸੌਦੇਬਾਜ਼ੀ ਦੀ ਚੀਜ਼ ਨਹੀਂ ਆ ਤੇ ਨਾ ਹੀ ਇਸ ਨੂੰ ਅੰਤਰਰਾਸ਼ਟਰੀ ਸੰਬੰਧਾਂ ਜਾਂ ਕੂਟਨੀਤੀ ਦੇ ਨਾਮ ਹੇਠ ਦਬਾਉਣਾ ਚਾਹੀਦਾ ਆ। ਦਾਨਿਸ਼ ਸਿੰਘ ਨੇ ਇਹ ਕਿਹਾ ਕਿ Canada ਨੂੰ ਕਾਨੂੰਨ ਦੀ ਪਾਲਣਾ ਦੇ ਹੱਕ ਵਿੱਚ ਡਟ ਕੇ ਖੜ੍ਹਨਾ ਚਾਹੀਦਾ ਆ ਅਤੇ ਰੂਲ ਆਫ ਲਾਅ ਜਿਹੜਾ ਆ ਉਹ ਇੰਪਲਾਈ ਕਰਨਾ ਚਾਹੀਦਾ ਆ। ਭਾਈ ਨਿੱਝਰ ਦੇ ਕਤਲ ਮਾਮਲੇ ਦੇ ਵਿੱਚ ਪੂਰੀ ਕਾਰਵਾਈ ਪਾਰਦਰਸ਼ਤਾ ਦੇ ਨਾਲ ਚਲਾਉਣੀ ਚਾਹੀਦੀ ਆ ਤਾਂ ਕਿ ਇਨਸਾਫ ਹੋ ਸਕੇ। ਇਸ ਨਾਲ ਹੀ ਆਪਾਂ ਗੱਲ ਕਰੀਏ ਅਮਰੀਕਾ ਦੀ। ਅਮਰੀਕਾ ਦੇ ਵਿੱਚ ਸਿੱਖ ਜਥੇਬੰਦੀਆਂ ਨੇ ਟਰੰਪ ਪ੍ਰਸ਼ਾਸਨ ਨੂੰ ਇੱਕ ਚਿੱਠੀ ਲਿਖੀ ਆ, ਜਿਹਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਨਿਖਿਲ ਗੁਪਤਾ ਨੇ ਆਪਣਾ ਗੁਨਾਹ ਕਬੂਲ ਕਰ ਲਿਆ ਕਿ ਸਿੱਖਸ ਫਾਰ ਜਸਟਿਸ ਦੇ ਸਰਪ੍ਰਸਤ ਜਿਹੜੇ ਨੇ ਗੁਰਪਤਵੰਤ ਸਿੰਘ ਪੰਨੂ, ਉਹਨੂੰ ਮਰਵਾਉਣ ਦੀ ਸਾਜ਼ਿਸ਼ ਜਿਹੜੀ ਆ ਅਮਰੀਕਾ ਦੀ ਧਰਤੀ ਤੇ ਰਚੀ ਗਈ, ਉਹਦੇ ਵਿੱਚ ਜੋ ਜੋ ਵੀ ਜੁਰਮ ਉਹਦੇ ਉੱਤੇ ਲਾਏ ਗਏ ਸੀ ਉਹ ਕਬੂਲ ਕਰਦਾ। ਉਹ ਕਹਿੰਦੇ ਵੀ ਇਹਨਾਂ ਦਸਤਾਵੇਜ਼ਾਂ ਦੇ ਵਿੱਚ ਵਿਕਾਸ ਯਾਦਵ ਦਾ ਨਾਂ ਖੁੱਲ੍ਹ ਕੇ ਸਾਹਮਣੇ ਆ ਚੁੱਕਾ ਆ, ਸੀ ਐਸ ਵਨ ਜਿਹੜਾ ਹੈਂਡਲਰ ਸੀ ਨਿਖਿਲ ਗੁਪਤਾ ਦਾ, ਜਿਹੜਾ ਕਿ ਰਾਅ ਦੇ ਵਾਸਤੇ ਕੰਮ ਕਰਦਾ ਸੀਗਾ। ਤੇ ਇਹ ਜਥੇਬੰਦੀਆਂ ਮੰਗ ਕਰ ਰਹੀਆਂ ਕਿ ਵਿਕਾਸ ਯਾਦਵ, ਜਿਹੜਾ ਕਿ ਐਫ ਬੀ ਆਈ ਵੱਲੋਂ ਵਾਂਟਡ ਕਰਾਰ ਦਿੱਤਾ ਹੋਇਆ, ਇਹਨੂੰ ਅਮਰੀਕਾ ਲਿਆਂਦਾ ਜਾਵੇ ਤੇ ਇੱਥੇ ਲਿਜਾ ਕੇ ਉਸ 'ਤੇ ਮੁਕੱਦਮਾ ਚਲਾਇਆ ਜਾਵੇ। ਅਮਰੀਕਨ ਸਿੱਖ ਗੁਰਦੁਆਰਾ ਪ੍ਰਬੰਧਕ committee, Sikh coordination committee East Coast ਅਤੇ ਅਮਰੀਕਨ ਸਿੱਖ ਕੌਕਸ ਕਮੇਟੀ ਵੱਲੋਂ ਇੱਕ ਸਾਂਝੀ ਚਿੱਠੀ ਜਿਹੜੀ ਆ ਉਹ ਅਮਰੀਕਾ ਦੀ ਅਟਾਰਨੀ ਜਨਰਲ ਪੈਮ ਬੌਂਡੀ ਨੂੰ ਅਤੇ deputy attorney general Todd Blanche ਨੂੰ ਲਿਖੀ ਗਈ ਆ। ਤੇ ਇਸ ਦਾ ਉਤਾਰਾ ਜਿਹੜੇ ਐਫ ਬੀ ਆਈ ਦੇ ਡਾਇਰੈਕਟਰ ਨੇ ਕੈਸ਼ ਪਟੇਲ ਅਤੇ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਸਮੇਤ ਕੁਝ ਹੋਰ ਧਿਰਾਂ ਨੂੰ, ਜਿਹਨਾਂ ਦੇ ਵਿੱਚ ਸੀ ਆਈ ਏ, ਹੋਮਲੈਂਡ ਸਿਕਿਉਰਿਟੀ ਵਗੈਰਾ ਵੀ ਸ਼ਾਮਲ ਨੇ, ਉਹਨਾਂ ਨੂੰ ਭੇਜਿਆ ਗਿਆ। ਇਹਦੇ ਵਿੱਚ ਮੰਗ ਇਹੀ ਕੀਤੀ ਗਈ ਆ ਕਿ ਇੱਕ ਭਾਰਤੀ ਨਾਗਰਿਕ ਵੱਲੋਂ ਅਮਰੀਕਾ ਦੀ ਧਰਤੀ ਦੇ ਉੱਤੇ ਅਮਰੀਕਾ ਦੇ ਇੱਕ ਨਾਗਰਿਕ ਨੂੰ ਮਰਵਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਗਈ, ਉਹਨੇ ਆਪਣਾ ਜੁਰਮ ਕਬੂਲ ਕਰ ਲਿਆ। ਇਨਸਾਫ ਇਹ ਮੰਗ ਕਰਦਾ ਕਿ ਹੁਣ ਇਸ ਤੋਂ ਅੱਗੇ ਵਧਿਆ ਜਾਵੇ, ਜਿਹੜੇ ਹੋਰ ਲੋਕ ਇਹਦੇ ਵਿੱਚ ਸ਼ਾਮਲ ਆ ਉਹਨਾਂ ਨੂੰ ਅਮਰੀਕਾ ਲਿਆ ਕੇ ਉਹਨਾਂ ਦੀ ਹਵਾਲਗੀ ਕਰਾ ਕੇ ਇੱਥੇ ਮੁਕੱਦਮੇ ਚਲਾਏ ਜਾਣ, ਜਿਹਦੇ ਵਿੱਚ ਸਭ ਤੋਂ ਪਹਿਲਾਂ ਨਾਂ ਰਿਸਰਚ ਐਂਡ ਐਨਾਲਿਸਿਸ ਵਿੰਗ, ਜਿਹਨੂੰ ਕਿ ਰਾਅ ਵਜੋਂ ਜਾਣਿਆ ਜਾਂਦਾ, ਭਾਰਤੀ ਖੁਫੀਆ ਏਜੰਸੀ, ਉਹਦਾ ਅਧਿਕਾਰੀ ਜਿਹੜਾ ਵਿਕਾਸ ਯਾਦਵ, ਉਹਦਾ ਨਾਂ ਉੱਭਰ ਕੇ ਆਉਂਦਾ। ਸੋ ਸਭ ਤੋਂ ਪਹਿਲਾਂ ਉਹਦੀ ਹਵਾਲਗੀ ਅਮਰੀਕਾ ਕਰਾਈ ਜਾਵੇ ਤੇ ਉਹਦੇ ਤੇ ਮੁਕੱਦਮਾ ਅਮਰੀਕਾ ਦੇ ਵਿੱਚ ਸ਼ੁਰੂ ਕੀਤਾ ਜਾਵੇ ਤਾਂ ਕਿ ਇਹਦੀਆਂ ਤੰਦਾਂ ਫਿਰ ਅੱਗੇ ਤੋਂ ਅੱਗੇ ਵੱਡੇ ਅਧਿਕਾਰੀਆਂ ਤੱਕ ਲੱਭ ਕੇ ਇਨਸਾਫ ਕੀਤਾ ਜਾ ਸਕੇ।
ਗੱਲ ਅਮਰੀਕਾ ਦੀ ਹੀ ਕਰੀਏ ਤਾਂ ਅਮਰੀਕਾ ਦੀ ਇੰਡੀਆਨਾ ਸਟੇਟ ਦੇ ਵਿੱਚ ਇੱਕ ਟਰੱਕ ਹਾਦਸਾ ਹੋਇਆ। ਇਸ ਹਾਦਸੇ ਦੇ ਵਿੱਚ ਘੱਟੋ ਘੱਟ ਇੱਕ ਜਾਨ ਜਿਹੜੀ ਆ ਚਲੀ ਗਈ ਆ ਤੇ ਇੰਡੀਅਨਐਪੋਲਿਸ ਤੋਂ ਵੈਸਟ ਦੇ ਵਿੱਚ ਹੈਂਡਰਿਕ ਕਾਉਂਟੀ ਪੈਂਦੀ ਆ, ਉੱਥੇ ਇਹ ਹਾਦਸਾ ਹੋਇਆ। ਜਿਹੜੀ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਉਹਦੇ ਮੁਤਾਬਕ ਇਹ ਕਿਹਾ ਗਿਆ ਕਿ ਇੱਕ ਟਰੱਕ ਚਾਲਕ ਲਾਲ ਬੱਤੀ ਟਪਾ ਰਿਹਾ ਸੀਗਾ, ਉਲੰਘਣਾ ਕਰ ਰਿਹਾ ਸੀਗਾ ਤੇ ਜਦ ਨੂੰ ਉਹਦਾ ਇੱਕ ਹਾਦਸਾ ਹੋ ਗਿਆ, ਇੱਕ ਪਿਕਅਪ ਟਰੱਕ ਦੇ ਨਾਲ ਜਾ ਕੇ ਟਰੱਕ ਟਕਰਾ ਗਿਆ, ਇੱਕ ਮੌਤ ਹੋਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਸੁਖਦੀਪ ਸਿੰਘ ਨਾਂ ਦੇ ਨੌਜਵਾਨ ਨੂੰ ਫੜਿਆ, ਜਿਹਦੇ ਕੋਲ ਕਿ ਕੈਲੀਫੋਰਨੀਆ ਦਾ ਡਰਾਈਵਿੰਗ ਲਾਇਸੈਂਸ ਦੱਸਿਆ ਜਾ ਰਿਹਾ ਤੇ ਇਹ ਕਿਹਾ ਜਾ ਰਿਹਾ ਕਿ ਮਈ ਵੀਹ ਸੌ ਪੱਚੀ ਦੇ ਵਿੱਚ ਇਹਨੂੰ ਇਹ ਲਾਇਸੈਂਸ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀਹ ਸੌ ਅਠਾਰਾਂ ਦੇ ਵਿੱਚ ਸੁਖਦੀਪ ਸਿੰਘ ਨੂੰ ਅਮਰੀਕਾ ਦਾ ਬਾਰਡਰ ਕ੍ਰਾਸ ਕਰਦਿਆਂ ਫੜਿਆ ਗਿਆ ਸੀ, ਜਦੋਂ ਕਿ ਉਹ ਨਾਬਾਲਗ ਸੀ। ਉਸ ਤੋਂ ਬਾਅਦ ਵੀਹ ਸੌ ਅਠਾਰਾਂ ਤੋਂ ਬਾਅਦ ਵੀਹ ਸੌ ਪੱਚੀ ਦੇ ਵਿੱਚ ਉਹਨੇ ਆ ਕੇ ਅਮਰੀਕਾ ਦੇ ਵਿੱਚ ਆਪਣਾ ਲਾਇਸੈਂਸ ਬਣਾ ਲਿਆ, ਜਦੋਂ ਉਹਦੀ ਉਮਰ ਹੋ ਗਈ ਹੈ ਤੇ ਹੁਣ ਉਹ ਇੱਕ ਸੜਕ ਹਾਦਸੇ ਦੇ ਵਿੱਚ ਹੋਏ ਕਤਲ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਹੈ। ਇਸ ਵੇਲੇ ਸੁਖਦੀਪ ਸਿੰਘ ਨੂੰ ਆਈਸ ਦੀ ਹਿਰਾਸਤ ਵਿੱਚ ਰੱਖਿਆ ਹੋਇਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਕੈਲੀਫੋਰਨੀਆ ਦੇ ਇੱਕ ਉਸ ਸ਼ਖਸ ਦੀ ਜਿਹੜਾ ਕਿ ਭਾਰਤੀ ਮੂਲ ਦਾ ਆ ਤੇ ਉਹਦੇ ਤੇ ਦੋਸ਼ ਲੱਗੇ ਆ ਕਿ ਉਹਨੇ ਇੱਕ ਬਹੁਤ ਵੱਡਾ ਫਰਾਡ ਆਪਣੇ EMPLOYER, ਯਾਨੀ ਕਿ ਜਿੱਥੇ ਉਹ ਕੰਮ ਕਰਦਾ ਸੀ, ਉਹਨਾਂ ਦੇ ਨਾਲ ਕੀਤਾ। ਕੰਪਨੀ ਦਾ ਨਾਂ ਹੈਗਾ ਆਪਟਮ ਇੰਕ। ਇਹ ਕੰਪਨੀ ਜਿਹੜੀ ਆ ਹੈਲਥ ਕੇਅਰ ਸਰਵਿਸਿਜ਼ ਦੇ ਨਾਲ ਕੰਮ ਕਰਨ ਵਾਲੀਆਂ ਸੰਸਥਾਵਾਂ ਨੂੰ ਸੇਵਾਵਾਂ ਪ੍ਰਦਾਨ ਕਰਦੀ ਆ। ਅਮਰੀਕਾ ਦੇ ਵਿੱਚ ਜਿਹੜਾ ਮੁਕੱਦਮਾ ਚੱਲਿਆ ਮਿਨੀਐਪੋਲਿਸ ਦੀ ਜ਼ਿਲ੍ਹਾ ਅਦਾਲਤ ਵਿੱਚ ਮਿਨੀਸੋਟਾ ਦੇ ਵਿੱਚ, ਉਹਦੇ ਵਿੱਚ ਸੰਤਾਲੀਆਂ ਸਾਲਾਂ ਦੇ ਕਰਨ ਗੁਪਤਾ ਦੇ ਉੱਤੇ ਇਹ ਦੋਸ਼ ਲਾਏ ਗਏ ਆ ਕਿ ਉਹਨੇ ਆਪਣੀ ਫਰਮ ਜਿੱਥੇ ਉਹ ਕੰਮ ਕਰਦਾ ਸੀ ਉਹਦੇ ਨਾਲ ਵੱਡੇ ਪੱਧਰ ਦੇ ਉੱਤੇ ਫਰਾਡ ਕੀਤਾ। ਜਿਹੜੇ ਦੋਸ਼ ਅਦਾਲਤ ਵਿੱਚ ਲਾਏ ਗਏ ਉਹਨਾਂ 'ਚ ਦੱਸਿਆ ਗਿਆ ਕਿ ਵੀਹ ਸੌ ਪੰਦਰਾਂ ਦੇ ਵਿੱਚ ਕਰਨ ਗੁਪਤਾ ਨੂੰ ਇਸ ਫਰਮ ਨੇ ਕੰਮ ਦੇ ਉੱਤੇ ਰੱਖਿਆ ਸੀਗਾ ਤੇ ਉਸ ਤੋਂ ਬਾਅਦ ਕੀ ਹੋਇਆ ਕਿ ਗੁਪਤਾ ਨੇ ਇੱਕ ਆਪਣੇ ਦੋਸਤ ਨੂੰ ਕੰਮ ਤੇ ਰਖਾਇਆ ਤੇ ਉਹਦਾ ਰੈਜ਼ਮੇ ਖੁਦ ਤਿਆਰ ਕਰਕੇ ਦਿੱਤਾ, ਜਿਹੜਾ ਕਿ ਇਹਦੇ ਵਿੱਚ ਬਹੁਤ ਚੀਜ਼ਾਂ ਗਲਤ ਸੀਗੀਆਂ ਜੋ ਕਿ ਹੁਣ ਬਾਅਦ 'ਚ ਜਾਂਚ 'ਚ ਲੱਭੀਆਂ ਆ, ਤੇ ਉਹਨੂੰ ਨੌਕਰੀ ਦਵਾ ਦਿੱਤੀ। ਤੇ ਇਸ ਤਰੀਕੇ ਗੁਪਤਾ ਜਿਹੜਾ ਆਪਣੇ ਹੀ ਦੋਸਤ ਦਾ ਸੁਪਰਵਾਈਜ਼ਰ ਬਣ ਗਿਆ। ਪਰ ਹੈਰਾਨੀ ਦੀ ਗੱਲ ਜਿਹੜੀ ਇਹ ਰਹੀ ਕਿ ਉਸ ਦੋਸਤ ਨੇ ਕਦੀ ਵੀ ਨੌਕਰੀ ਜੁਆਇਨ ਨਹੀਂ ਕੀਤੀ। ਉਹ ਨਿਊ ਜਰਸੀ ਦੇ ਵਿੱਚ ਰਹਿੰਦਾ ਸੀ, ਉਹ ਕਦੀ ਵੀ ਕੰਮ ਤੇ ਨਹੀਂ ਆਇਆ, ਕਦੀ ਵੀ ਉਹਨੇ ਘਰੋਂ ਬਹਿ ਕੇ ਕੋਈ ਕੰਮ ਨਹੀਂ ਕੀਤਾ। ਸੋ ਇੱਕ ਤਰੀਕੇ ਦੇ ਨਾਲ ਇੱਕ ਫਰਾਡ ਸੀਗਾ, ਜਿਹਦੇ ਕਰਕੇ ਗੁਪਤਾ ਆਪਣੀ ਫਰਮ ਤੋਂ ਇੱਕ ਲੱਖ ਡਾਲਰ ਤੋਂ ਉੱਪਰ ਦੀ ਤਨਖਾਹ ਹਰੇਕ ਸਾਲ ਉਹਦੇ ਵਾਸਤੇ ਲੈਂਦਾ ਰਿਹਾ ਤੇ ਉਹ ਜਿਹੜੀ ਤਨਖਾਹ ਸੀਗੀ ਉਹਦੇ ਖਾਤੇ ਵਿੱਚ ਚਲੇ ਜਾਂਦੀ ਸੀ ਦੋਸਤ ਦੇ, ਹਾਲਾਂਕਿ ਉਹ ਕੰਮ ਕਿਤੇ ਵੀ ਨਹੀਂ ਸੀ ਕਰਦਾ, ਤੇ ਬਾਅਦ ਦੇ ਵਿੱਚ ਉਹ ਵੰਡ ਲਈ ਜਾਂਦੀ ਸੀ। ਕੁਝ ਦੇਰ ਤੱਕ ਇਹ ਤਨਖਾਹ ਜਿਹੜੀ ਹੈ ਕੈਸ਼ ਰੂਪ ਦੇ ਵਿੱਚ ਵੰਡੀ ਜਾਂਦੀ ਰਹੀ। ਉਸ ਤੋਂ ਬਾਅਦ ਗੁਪਤਾ ਨੇ ਕੁਝ ਫਰਜ਼ੀ ਖਾਤੇ ਖੋਲ੍ਹੇ, ਉਹਨਾਂ ਦੇ ਵਿੱਚ ਹੀ ਪੈਸਾ ਕਮਾਇਆ ਗਿਆ। ਤੇ ਫਿਰ ਹੋਇਆ ਕੀ ਕਿ ਨਵੰਬਰ ਵੀਹ ਸੌ ਉੱਨੀ ਦੇ ਵਿੱਚ ਗੁਪਤਾ ਇੱਕ ਹੋਰ ਫਰਾਡ ਦੇ ਮਾਮਲੇ ਵਿੱਚ ਘਿਰ ਗਿਆ। ਇਸੇ ਕੰਪਨੀ ਦੇ ਨਾਲ ਉਹਨੇ ਤਕਰੀਬਨ ਬਾਰਾਂ ਲੱਖ ਅਮਰੀਕਨ ਡਾਲਰ ਦਾ ਫਰਾਡ ਕੀਤਾ ਤੇ ਉਸ ਮਾਮਲੇ ਦੀ ਜਾਂਚ ਤੋਂ ਬਾਅਦ ਉਹਦੇ ਪੂਰੇ ਕਾਰਜਕਾਲ ਦਾ ਆਡਿਟ ਕਰਾਇਆ ਗਿਆ ਤੇ ਆਡਿਟ ਦੇ ਵਿੱਚ ਪਤਾ ਲੱਗਾ ਕਿ ਜਿਹੜੀ ਨੌਕਰੀ ਉਹਨੇ ਇੱਕ ਇਸ ਤਰੀਕੇ ਦੇ ਨਾਲ ਦਵਾਈ ਆ, ਉਹ ਨੌਕਰੀ ਕਰਨ ਲਈ ਬੰਦਾ ਕਦੀ ਵੀ ਫਰਮ ਦੇ ਵਿੱਚ ਪਹੁੰਚਿਆ ਨਹੀਂ ਤੇ ਉਹਦੀ ਤਨਖਾਹ ਵੀ ਗੁਪਤਾ ਸਾਹਿਬ ਆਪ ਹੀ ਰਲ ਕੇ ਛਕ ਰਹੇ ਸੀਗੇ। ਸੋ ਇਸ ਮਾਮਲੇ ਦੇ ਵਿੱਚ ਮੁਕੱਦਮਾ ਜਿਹੜਾ ਜੀ ਉਹ ਮਿਨੀਐਪੋਲਿਸ ਅਦਾਲਤ ਵਿੱਚ ਚੱਲਿਆ ਤੇ ਅਦਾਲਤ ਨੇ ਕਰਨ ਗੁਪਤਾ ਨੂੰ ਦੋਸ਼ੀ ਕਰਾਰ ਦੇ ਦਿੱਤਾ ਆ। ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਬੰਧੀ ਕਰਨ ਗੁਪਤਾ ਨੂੰ ਸਜ਼ਾ ਸੁਣਾਈ ਜਾਊਗੀ ਤੇ ਜਿਹੜੇ ਪੈਸੇ ਉਹਨੇ ਲੁਟਾਏ ਆ, ਉਹ ਵੀ ਵਾਪਸ ਲੈਣ ਦੀ ਕੋਸ਼ਿਸ਼ ਕੀਤੀ ਜਾਊਗੀ। ਸੋ ਇਹ ਜਿਹੜੀ ਜਾਂਚ ਆ, ਉੱਥੋਂ ਦੇ ਅਧਿਕਾਰੀਆਂ ਤੋਂ ਇਲਾਵਾ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਯਾਨੀ ਕਿ ਐਫ ਬੀ ਆਈ ਨੇ ਨਾਲ ਮਿਲ ਕੇ ਕੀਤੀ ਆ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਐਪਸਟਾਈਨ ਫਾਈਲਜ਼ ਦੀ। ਐਪਸਟਾਈਨ ਫਾਈਲਜ਼ ਇੱਕ ਬਹੁਤ ਵੱਡਾ ਮੁੱਦਾ ਬਣਿਆ ਹੋਇਆ। ਦੁਨੀਆ ਭਰ ਦੇ ਵਿੱਚ ਵੱਡੇ ਵੱਡੇ ਨਾਂ ਜਿਹੜੇ ਨੇ ਇਹਦੇ ਵਿੱਚ ਆ ਰਹੇ ਆ। ਅੱਡ ਅੱਡ ਮੁਲਕਾਂ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਧਨਾਢ ਜਿਹੜੇ ਨੇ ਉਹਨਾਂ ਦਾ ਜ਼ਿਕਰ ਹੋ ਰਿਹਾ ਆ ਤੇ ਇਹ ਗਿਣਤੀ ਹਜ਼ਾਰਾਂ ਦੇ ਵਿੱਚ ਆ। ਇਜ਼ਰਾਈਲ ਦੇ ਵਾਸਤੇ ਇਹ ਸਮਝਿਆ ਜਾ ਰਿਹਾ ਕਿ ਸ਼ੱਕੀ ਤੌਰ ਦੇ ਉੱਤੇ ਜੈਫਰੀ ਐਪਸਟਾਈਨ ਇੱਕ ਜਾਸੂਸੀ ਦਾ ਕੰਮ ਕਰਦਾ ਸੀ। ਉਹਦੇ ਜਿਹੜੇ ਟਿਕਾਣੇ ਨੇ ਉਹ ਦੁਨੀਆ ਦੇ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਸੀਗੇ ਤੇ ਉਹ ਵੱਡਿਆਂ ਲੋਕਾਂ ਦੇ ਨਾਲ ਤਾਲੁਕ ਰੱਖਦਾ ਸੀ, ਜਾਂ ਇੱਦਾਂ ਕਹਿ ਸਕਦੇ ਕਿ ਐਡਾ ਵੱਡਾ ਨਾਮ ਬਣ ਗਿਆ ਸੀ ਕਿ ਲੋਕ ਖੁਦ ਚਾਹੁੰਦੇ ਸੀ ਕਿ ਅਸੀਂ ਉਹਦੇ ਨਾਲ ਮੇਲ ਜੋਲ ਰੱਖੀਏ। ਸੋ ਉਹਦੇ 'ਤੇ ਦੋਸ਼ ਲੱਗ ਰਹੇ ਆ ਕਿ ਉਹਨੇ ਬਹੁਤ ਸਾਰੇ ਵੱਡਿਆਂ ਲੋਕਾਂ ਨੂੰ ਬਲੈਕਮੇਲ ਕੀਤਾ। ਪਹਿਲਾਂ ਉਹਨਾਂ ਨੂੰ ਜਿਹੜੇ ਆ ਬੱਚੇ ਸਪਲਾਈ ਕੀਤੇ, ਛੋਟੀਆਂ ਬੱਚੀਆਂ, ਔਰਤਾਂ ਸਪਲਾਈ ਕੀਤੀਆਂ, ਉੱਥੇ ਧੱਕੇਸ਼ਾਹੀ ਹੋਈ ਉਹਨਾਂ ਦੇ ਨਾਲ ਐਪਸਟਾਈਨ ਫਾਰਮ ਦੇ ਉੱਤੇ, ਐਪਸਟਾਈਨ ਆਈਲੈਂਡ ਦੇ ਉੱਤੇ ਜਾਂ ਉਹਦੀਆਂ ਅਪਾਰਟਮੈਂਟਾਂ ਦੇ ਵਿੱਚ। ਅਤੇ ਬਾਅਦ ਦੇ ਵਿੱਚ ਫਿਰ ਜਦੋਂ ਉਹਨੂੰ ਫੜ ਲਿਆ ਗਿਆ, ਅਮਰੀਕਾ ਦੀ ਜੇਲ੍ਹ 'ਚ ਪਾ ਦਿੱਤਾ ਗਿਆ, ਤਾਂ ਫਿਰ ਉਹਨੇ ਖੁਦਕੁਸ਼ੀ ਕਰ ਲਈ, ਜਿਹਦੇ ਬਾਰੇ ਇਹ ਕਿਹਾ ਜਾ ਰਿਹਾ ਕਿ ਸਬੂਤ ਮਿਟਾਉਣ ਲਈ ਉਹਨੂੰ ਮਾਰ ਦਿੱਤਾ ਗਿਆ। ਟਰੰਪ ਪ੍ਰਸ਼ਾਸਨ ਨੇ ਵਾਅਦਾ ਕੀਤਾ ਸੀਗਾ ਕਿ ਜੇਕਰ ਉਹ ਸੱਤਾ ਵਿੱਚ ਆਉਣਗੇ ਤਾਂ ਐਪਸਟਾਈਨ ਫਾਈਲਜ਼ ਜਿਹੜੀਆਂ ਕਿ ਡੀਕਲਾਸੀਫਾਈ ਕੀਤੀਆਂ ਜਾਣਗੀਆਂ, ਜਿਹਨਾਂ ਨੂੰ ਕਿ ਹਾਲੇ ਤੱਕ ਗੁਪਤ ਰੱਖਿਆ ਹੋਇਆ ਸੀ। ਸੋ ਜਿਉਂ ਹੀ ਇਹ ਫਾਈਲਾਂ ਜਿਹੜੀਆਂ ਜਨਤਕ ਹੋਈਆਂ, ਤਰ੍ਹਾਂ ਤਰ੍ਹਾਂ ਦੇ ਨਾਂ ਸਾਹਮਣੇ ਆ ਰਹੇ ਆ। ਉਹਦੇ ਵਿੱਚ ਅਮਰੀਕਾ ਦੇ ਕਈ ਰਾਸ਼ਟਰਪਤੀ, ਇੰਗਲੈਂਡ ਦੇ ਕਈ ਵੱਡੇ ਧਨਾਢ, ਭਾਰਤ ਵਿੱਚੋਂ ਵੀ ਕੁਝ ਵੱਡੀਆਂ ਸ਼ਖਸੀਅਤਾਂ ਦੇ ਨਾਂ ਆਏ ਆ, ਮਿਡਲ ਈਸਟ ਵਿੱਚੋਂ ਹਰੇਕ ਥਾਂ ਤੋਂ ਹੀ ਨਾਂ ਜਿਹੜੇ ਆ ਉਹ ਉੱਭਰ ਕੇ ਸਾਹਮਣੇ ਆ ਰਹੇ ਆ। ਸੋ ਅਜਿਹਾ ਹੀ ਇੱਕ ਨਾਂ ਜਿਹੜਾ ਹੁਣ ਆਇਆ, ਉਹ ਹੈ ਬਰਤਾਨੀਆ ਦੇ ਰਾਜਾ ਕਿੰਗ ਚਾਰਲਸ ਦੇ ਭਰਾ ਐਂਡਰਿਊ ਮਾਊਂਟਬੈਟਨ ਦਾ, ਤੇ ਇੰਗਲੈਂਡ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਉਹਨਾਂ ਦੇ ਉੱਤੇ ਦੋਸ਼ ਇਹ ਲੱਗਿਆ ਕਿ ਜਨਤਕ ਅਹੁਦੇ ਯਾਨੀ ਕਿ ਸਰਕਾਰੀ ਅਹੁਦੇ ਤੇ ਰਹਿੰਦਿਆਂ ਉਹਨਾਂ ਨੇ ਬਦਚਲਣੀ ਕੀਤੀ ਹੈ। ਇਸ ਸੰਬੰਧੀ ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਵਾਲੇ ਦਿਨ ਹੀ ਗ੍ਰਿਫਤਾਰ ਕੀਤਾ ਗਿਆ, ਜਦੋਂ ਉਹ ਆਪਣਾ ਜਨਮ ਦਿਨ ਮਨਾ ਰਹੇ ਸੀਗੇ। ਸੋ ਜੈਫਰੀ ਐਪਸਟਾਈਨ ਦੇ ਨਾਲ ਸੰਬੰਧ ਐਂਡਰਿਊ ਨੂੰ ਮਹਿੰਗੇ ਪਏ ਆ ਤੇ ਇਹਦੇ ਵਿੱਚ ਪੂਰਾ ਮਾਮਲਾ ਇਹ ਕਿਹਾ ਜਾ ਰਿਹਾ ਕਿ ਐਂਡਰਿਊ ਬਰਤਾਨੀਆ ਦੇ ਵਪਾਰਕ ਦੂਤ ਯਾਨੀ ਕਿ ਟ੍ਰੇਡ ਐਨਵੋਏ ਵਜੋਂ ਸਰਕਾਰੀ ਅਹੁਦੇ 'ਤੇ ਕੰਮ ਕਰ ਰਹੇ ਸੀਗੇ। ਉਹਨਾਂ ਨੂੰ ਦੋ ਹਜ਼ਾਰ ਇੱਕ ਦੇ ਵਿੱਚ ਇਸ ਅਹੁਦੇ ਦੇ ਉੱਤੇ ਨਿਯੁਕਤ ਕੀਤਾ ਗਿਆ ਸੀ। ਫਿਰ ਉਹਨਾਂ ਦੇ ਤਾਲੁਕਾਤ ਜਿਹੜੇ ਨੇ ਜੈਫਰੀ ਐਪਸਟਾਈਨ ਦੇ ਨਾਲ ਜੁੜੇ ਆ ਤੇ ਉਸ ਤੋਂ ਬਾਅਦ ਜਦੋਂ ਇਹ ਗੱਲ ਬਾਹਰ ਆ ਗਈ, ਇੰਗਲੈਂਡ ਨੂੰ ਪਤਾ ਲੱਗ ਗਈ, ਤਾਂ ਵੀਹ ਸੌ ਗਿਆਰਾਂ ਦੇ ਵਿੱਚ ਯਾਨੀ ਕਿ ਦਸ ਸਾਲ ਬਾਅਦ ਉਹਨਾਂ ਨੂੰ ਅਸਤੀਫਾ ਦੇਣਾ ਪਿਆ ਸੀ। ਪਰ ਕਿਉਂਕਿ ਉਦੋਂ ਸਾਰਾ ਕੁਝ ਜਨਤਕ ਨਹੀਂ ਸੀ ਹੋਇਆ, ਅੰਦਰਲੀਆਂ ਗੱਲਾਂ ਅੰਦਰ ਹੀ ਨੱਪ ਲਈਆਂ ਗਈਆਂ ਸੀ, ਇਸ ਵਾਸਤੇ ਨੌਕਰੀ ਉਹਨਾਂ ਨੂੰ ਲਾਂਭੇ ਬੇਸ਼ੱਕ ਕਰ ਦਿੱਤਾ ਗਿਆ, ਪਰ ਉਹਨਾਂ ਨੂੰ ਚਾਰਜ ਨਹੀਂ ਸੀ ਕੀਤਾ ਗਿਆ, ਗ੍ਰਿਫਤਾਰ ਨਹੀਂ ਸੀ ਕੀਤਾ ਗਿਆ। ਹੁਣ ਜਦੋਂ ਅਮਰੀਕਾ ਦੀ ਜਿਹੜੀ ਆ ਜਾਂਚ ਏਜੰਸੀ ਆ, ਨਿਆਂ ਵਿਭਾਗ ਆ, ਉਹਨਾਂ ਨੇ ਸਾਰੇ ਡਾਕੂਮੈਂਟ ਜਨਤਕ ਕਰ ਦਿੱਤੇ ਆ, ਲੋਕ ਕੱਢ ਕੱਢ ਕੇ ਇਹਨੂੰ ਸੋਸ਼ਲ ਮੀਡੀਆ 'ਤੇ ਪਾ ਰਹੇ ਆ, ਤਾਂ ਫਿਰ ਬਰਤਾਨੀਆ ਸਰਕਾਰ ਦੀ ਵੀ ਮਜਬੂਰੀ ਬਣ ਗਈ ਕਿ ਇਸ ਮਾਮਲੇ ਵਿੱਚ ਐਂਡਰਿਊ ਨੂੰ ਗ੍ਰਿਫਤਾਰ ਕੀਤਾ ਜਾਵੇ। ਸੋ ਵਰਜੀਨੀਆ ਗਿਫਰ ਨਾਂ ਦੀ ਇੱਕ ਔਰਤ ਆ, ਉਹਦੇ ਉੱਤੇ ਉਹਨੇ ਦੋਸ਼ ਲਾਏ ਆ ਕਿ ਦੋ ਹਜ਼ਾਰ ਇੱਕ ਦੇ ਵਿੱਚ ਜਦੋਂ ਸਤਾਰਾਂ ਸਾਲ ਦੀ ਸੀ, ਨਾਬਾਲਗ ਸੀ, ਤਾਂ ਐਂਡਰਿਊ ਨੇ ਉਹਦਾ ਜਿਨਸੀ ਸ਼ੋਸ਼ਣ ਕੀਤਾ। ਹਾਲਾਂਕਿ ਐਂਡਰਿਊ ਇਹ ਦੋਸ਼ ਨਕਾਰਦੇ ਰਹੇ ਆ, ਪਰ ਜੈਫਰੀ ਐਪਸਟਾਈਨ ਦੀਆਂ ਫਾਈਲਾਂ ਦੇ ਵਿੱਚ ਇਸ ਸੰਬੰਧੀ ਹੋਰ ਬਹੁਤ ਕੁਝ ਬਾਹਰ ਆ ਗਿਆ ਤੇ ਹੁਣ ਐਂਡਰਿਊ ਦੀ ਗ੍ਰਿਫਤਾਰੀ ਹੋਈ ਆ। ਵੈਸੇ ਵਰਜੀਨੀਆ ਗਿਫਰਡ ਜਿਹੜੀ ਆ, ਉਹਦੀ ਅਪ੍ਰੈਲ ਵੀਹ ਸੌ ਪੱਚੀ ਵਿੱਚ ਮੌਤ ਹੋ ਚੁੱਕੀ ਆ। ਉਹਦੇ ਬਾਰੇ ਵੀ ਇਹੀ ਕਿਹਾ ਜਾ ਰਿਹਾ ਕਿ ਉਹਨੇ ਖੁਦਕੁਸ਼ੀ ਕਰ ਲਈ ਸੀ, ਜਦੋਂ ਕਿ ਉਹਨੂੰ ਇੱਕ ਸ਼ੱਕੀ ਖੁਦਕੁਸ਼ੀ ਸਮਝੋ ਦੇਖਿਆ ਜਾ ਰਿਹਾ ਆ। ਸੋ ਇੰਗਲੈਂਡ ਦੇ ਕਾਨੂੰਨ ਦੇ ਮੁਤਾਬਕ ਕੋਈ ਵੀ ਵਿਅਕਤੀ ਜੇਕਰ ਉਹ ਸਰਕਾਰੀ ਅਹੁਦੇ ਤੇ ਆ, ਜਨਤਾ ਦੀ ਸੇਵਾ ਕਰਨ ਦੀ ਉਹਨੇ ਸਹੁੰ ਖਾਧੀ ਹੋਈ ਆ ਤੇ ਉੱਥੇ ਰਹਿ ਕੇ ਬਦਚਲਣੀ ਕਰਦਾ ਆ, ਇਹੋ ਜਿਹੇ ਕੰਮਾਂ ਦੇ ਵਿੱਚ ਸ਼ਮੂਲੀਅਤ ਕਰਦਾ ਆ, ਤਾਂ ਉਹਨੂੰ ਗੰਭੀਰ ਅਪਰਾਧ ਮੰਨਿਆ ਜਾਂਦਾ ਆ। ਸੋ ਇਸੇ ਅਪਰਾਧ ਦੇ ਅਧੀਨ ਕਿੰਗ ਚਾਰਲਸ ਦੇ ਭਰਾ ਐਂਡਰਿਊ ਮਾਊਂਟਬੈਟਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ। ਇਹ ਦੋਸ਼ ਲਾਏ ਗਏ ਆ ਕਿ ਉਹਨੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਆ, ਆਪਣੇ ਇੱਕ ਜਨਤਕ ਅਹੁਦੇ ਉੱਤੇ ਰਹਿੰਦਿਆਂ ਇੰਗਲੈਂਡ ਦੇ ਮਾਣ ਸਨਮਾਨ ਨੂੰ ਠੇਸ ਪਹੁੰਚਾਈ ਹੈ ਤੇ ਜਾਣਬੁੱਝ ਕੇ ਗਲਤ ਕੰਮ ਕੀਤਾ। ਸੋ ਇਹ ਹਜੇ ਦੋਸ਼ ਲਾਏ ਆ, ਅਦਾਲਤ ਵਿੱਚ ਮੁਕੱਦਮਾ ਚੱਲਣਾ ਆ ਤੇ ਜੇਕਰ ਇਹ ਦੋਸ਼ ਸਿੱਧ ਹੋ ਜਾਂਦੇ ਆ ਤਾਂ ਜਿਹੜਾ ਸ਼ਾਹੀ ਪ੍ਰਿੰਸ ਹੈ ਜੀ, ਉਹਨੂੰ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਆ। ਸੋ ਬਹੁਤ ਹੀ ਗੰਭੀਰ ਅਪਰਾਧ ਇਹ ਮੰਨੇ ਜਾ ਰਹੇ ਆ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ। ਕੱਲ੍ਹ ਨੂੰ ਹੋਰ ਗੱਲਾਂ ਬਾਤਾਂ, ਹੋਰ ਖਬਰਾਂ ਲੈ ਕੇ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।